ਇਹ ਲੱਖ ਰੁਪਈਆ ਮਾਤਾ ਇਹ ਤੁਹਾਡੇ ਵਾਸਤੇ ਆ, ਇਹ ਆ ਘਰ ਸਟਾਰਟ ਕਰਾਉਣ ਵਾਸਤੇ, ਘਰ ਤੇ ਲਾਉਣ ਵਾਸਤੇ। ਇੱਕ 50,000 ਦਿਓ, ਇਹ 50,000 ਆਪਣਾ ਆਪਣੇ ਖਰਚੇ ਪਾਣੀ ਵਾਸਤੇ।
ਦਵਾਈ ਲੈਣ ਚਲੇ ਗਏ ਤੇ ਜਾਂਦਿਆਂ ਪਾਣੀ ਦੇ ਵਿੱਚ।
ਬਹੁਤ ਮਾੜਾ ਹੋਇਆ ਜੀ, ਦੇਖੋ।
ਬਹੁਤ ਸਾਨੂੰ ਮੇਰਾ ਤੇ ਉਹਦਾ ਹੀ ਸਹਾਰਾ ਹੀ ਧੀ ਆਪਦੇ ਘਰੇ ਗਈ ਤੇ
ਇਹ ਤਾਂ ਨਹੀਂ, ਤੁਹਾਡੇ ਬੱਚੇ ਆ, ਤੁਹਾਡੇ ਬੱਚੇ ਆ, ਠੀਕ ਆ। ਸਾਨੂੰ ਵੇਖ ਕੇ ਸਾਰੇ ਪੰਜਾਬ ਦੇ ਬੱਚੇ ਆਉਣਗੇ। ਇੱਕ ਨਾ ਦੁੱਧ ਵਾਸਤੇ ਤੁਹਾਨੂੰ ਗਾਂ ਦੇ ਕੇ ਚੱਲੇ ਆ, ਤੇ ਪੱਠਿਆਂ ਪੁੱਠਿਆਂ ਦਾ ਹੈਗਾ ਨਾ ਜੁਗਾੜ ਸਾਰਾ?
ਅਸੀਂ ਪੂਰਾ ਖਿਆਲ ਰੱਖਾਂਗੇ।
ਬਾਬਾ ਜੀ ਉਹਨਾਂ ਨੇ 9 ਪਿੰਡ 12 ਪਿੰਡ ਅਡਾਪਟ ਕੀਤੇ ਆ, ਬਾਬਾ ਜੀ ਹੈਗੇ ਆ, ਬਸ ਠੀਕ ਆ। ਮਾਤਾ ਨਾ ਅਸੀਂ ਸਪੈਸ਼ਲ ਆਏ ਆ ਜੀ, ਠੀਕ ਆ। ਹਾਂ, ਬਹੁਤ ਮਾੜਾ ਹੋਇਆ ਜੀ, ਦੇਖੋ।
ਬਹੁਤ ਸਾਨੂੰ ਮੇਰਾ ਤੇ ਉਹਦਾ ਹੀ ਸਹਾਰਾ ਹੀ ਧੀ ਆਪਦੇ ਘਰੇ ਗਈ ਤੇ
ਇਹ ਤਾਂ ਨਹੀਂ, ਤੁਹਾਡੇ ਬੱਚੇ ਆ, ਤੁਹਾਡੇ ਬੱਚੇ ਆ, ਠੀਕ ਆ। ਸਾਨੂੰ ਵੇਖ ਕੇ ਸਾਰੇ ਪੰਜਾਬ ਦੇ ਬੱਚੇ ਆਉਣਗੇ ਤੇ ਕੋਈ ਨਹੀਂ, ਜੋ ਹੁਣ ਘਾਟਾ ਤਾਂ ਐਸਾ ਪਿਆ ਵੀ ਨਾ ਪੂਰਾ ਹੋਣ ਵਾਲਾ, ਪਰ ਰੱਬ ਵੀ ਹਨਾ ਉਹਦਾ ਕਿਵੇਂ ਲੱਖ ਰੁਪਈਆ ਦਿਓ ਆਪਣਾ।
ਇਦਾਂ ਹੀ ਆਉਂਦਾ ਰੱਬ ਮਾਤਾ ਜੀ।
ਬਹੁਤ ਦੁਖੀ ਉਹਦੇ।
ਉਹ ਭੇਜਦਾ ਕਿਸੇ ਨੂੰ।
ਇਹ ਨਾ ਇਹ ਲੱਖ ਰੁਪਈਆ ਮਾਤਾ ਇਹ ਤੁਹਾਡੇ ਵਾਸਤੇ ਆ।
ਹਾਂਜੀ।
ਇਹ ਆ ਘਰ ਸਟਾਰਟ ਕਰਾਉਣ ਵਾਸਤੇ, ਘਰ ਤੇ ਲਾਉਣ ਵਾਸਤੇ।
ਪਲਸਤਰ ਪਲੂਸਤਰ।
ਇੱਕ 50,000 ਦਿਓ।
ਦੇ ਦੇ, ਫੜਾ ਦੇ ਇਹ।
ਆ ਲੱਖ ਰੁਪਈਆ ਲਾ ਲਿਓ ਘਰ ਤੇ। ਇਹ 50,000 ਆਪਣਾ, 50,000 ਆਪਣੇ ਖਰਚੇ ਪਾਣੀ ਵਾਸਤੇ, ਠੀਕ ਆ। 1.5 ਲੱਖ ਰੁਪਈਆ ਹੋ ਗਿਆ ਤੁਹਾਡੇ ਕੋਲ, ਠੀਕ ਆ।
ਸੋ ਨਿਹਾਲ।
ਹਾਂ, ਬਾਕੀ ਠੀਕ ਆ, ਠੀਕ ਆ ਮਾਤਾ।
ਰੱਬ ਕਹਿੰਦੇ ਜੇ।
ਜਿਉਂਦਾ ਰਹੋ ਮਹਾਰਾਜ ਤੇਰੀਆਂ ਵੱਡੀਆਂ।
ਨਹੀਂ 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 ਨਹੀਂ।
ਪੰਜਾਬ ਤੁਹਾਡੇ ਨਾਲ ਖੜਿਆ।
ਹਾਂ, ਇਹ ਅਸੀਂ ਆਪਣੇ ਸਾਰੇ ਪੰਜਾਬ ਵੱਲੋਂ ਆ, ਪੰਜਾਬ।
ਬੈਠੇ ਸਾਨੂੰ ਤੇ ਇੱਥੇ ਸ਼ਿਸ਼ਕਾਰ ਕਰਨ ਨੂੰ ਥਾਂ ਵੀ ਨਹੀਂ ਹੈਗਾ। ਪਾਣੀ ਦੇ ਵਿੱਚ ਬਾਹਰ ਬਗਾਨੇ ਪਿੰਡ 'ਚ ਜਾ ਕੇ ਅਸੀਂ ਰਹਿ ਕੇ ਉੱਥੇ ਸ਼ਿਸ਼ਕਾਰ ਕੀਤਾ।
ਆਪਣੇ ਵਾਰਸ ਪੰਜਾਬ ਦੇ ਜਥੇਬੰਦੀ ਨਾ, ਉਹਨਾਂ ਫਿਰ ਇੰਤਜ਼ਾਮ ਕਰਕੇ
ਹੁਣ ਜਿਹੜੀ ਘਰ ਦੀ ਛੱਤ ਚੋਂਦੀ ਹੈ, ਤੁਸੀਂ ਹੁਣ ਮਨਕੀਰਤ ਨੇ ਪੈਸੇ ਦਿੱਤੇ ਆ, ਤੁਸੀਂ ਇਹ ਤੇ ਕੰਮ ਹੁਣ ਕਰਵਾਓ। ਕੋਈ ਹੈ ਨਾਲ ਤੁਹਾਡੇ ਪਰਿਵਾਰ ਚ?
ਹੋਰ ਖੜੇ ਆ ਤੁਹਾਡੇ ਨਾਲ ਜਿੰਨੇ ਕੁ ਜੋਗੇ ਹੈ ਹੋਰ ਖੜਾਂਗੇ, ਤੁਸੀਂ ਸ਼ੁਰੂ ਕਰਾਓ ਕੰਮ।
ਹੋਰ ਵੀ, ਕਿਉਂਕਿ ਲੱਖ ਨਾਲ ਦਾ ਕੀ ਹੋਣਾ? ਜੋ ਵੀ ਮਾਤਾ, ਜੋ ਵੀ ਲੋੜ ਪੈਂਦੀ ਹੈ ਨਾ ਨਾਲ ਆ।
ਖਾਲਸੇ। ਖਾਲਸੇ ਨੰਬਰ ਨੋਟ ਕਰੋ ਵੀਰੇ।
ਖਾਲਸਾ, ਹਾਂ, 1.5 ਲੱਖ ਰੁਪਇਆ ਮਾਤਾ ਨੂੰ, ਲੱਖ ਰੁਪਇਆ ਘਰ ਵਾਸਤੇ, 50,000 ਚਲੋ ਖਰਚੇ ਵਾਸਤੇ ਤੇ
ਨੰਬਰ ਨੋਟ ਕਰਾ ਦਿਓ ਸਰਪੰਚ ਸਾਹਿਬ ਖਾਲਸਾ ਟੀਮ ਨੂੰ ਸਾਡੀ ਨੂੰ ਨਾ।
ਠੀਕ ਆ। ਕੋਈ ਕੋਲ ਹੁੰਦਾ ਤੁਹਾਡੇ?
ਨਹੀਂ ਵੜਨ ਦਿੰਦਾ, ਆਈਦਾ ਆਉਂਦਾ ਆਪਦੇ ਘਰ ਚ ਤੰਗ ਪਾਣੀ ਦੇ ਵਿੱਚ।
ਕੋਈ ਕੋਲ ਹੁੰਦਾ ਤੁਹਾਡੇ? ਕੋਲ ਹੁੰਦਾ?
ਕੋਈ ਕੋਲ ਨੂੰ ਮੈਂ ਕੱਲੀ ਵੇ ਦਵਾਈ ਲੈਣ ਚਲੀ ਮੈਂ ਕੱਲੀ ਘਰੇ।
ਇਕੱਲੇ ਹੋ ਤੁਸੀਂ?
ਆ ਮੇਰੀ ਧੀ ਆ ਤੇ ਜਿੱਦਣ ਦੇ
ਨਹੀਂ, ਨਹੀਂ। ਫਿਰ ਭਾਜੀ ਇਹਨਾਂ ਦੇ ਨੀਅਰ ਬਾਈ ਕੌਣ ਰਹਿੰਦਾ? ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਨੀਅਰ ਬਾਈ ਭਾਜੀ। ਪਤਾ ਕੀ, ਬਜ਼ੁਰਗ ਨੇ ਮਾਤਾ ਆ, ਨਾ ਹੋਵੇ ਨਾ ਕੋਈ ਪੇਮੈਂਟ ਲੈ ਕੇ ਹਨਾ ਕੋਈ, ਥੋੜਾ ਧਿਆਨ ਰੱਖਿਓ।
ਧਿਆਨ ਰੱਖਣਾ।
ਕੁੜੀ ਹੈ ਜੀ
ਬਾਈ, ਧੀ ਆ ਬਾਈ, ਇਹਨਾਂ ਦੀ ਧੀ ਆ।
ਅੱਛਾ ਅੱਛਾ ਅੱਛਾ, ਗੁੜੀਆ।
ਬਾਈ ਜੀ, ਇਹਨਾਂ ਦੇ ਜਿਹੜੇ ਦਮਾਦ
ਅੱਛਾ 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 ਅੱਛਾ।
ਕਿੰਨਾ ਦੂਰ ਹੈ ਤੁਹਾਡਾ ਪਿੰਡ ਇੱਥੋਂ?
ਅੱਛਾ, ਜਵਾਈ ਨਾਲ ਆ ਮਾਤਾ।
ਨਾਲ
ਆਪਣਾ ਰੂਪੇ।
ਕੋਲ ਉਦਣ ਦੇ ਆਣ ਕੇ
ਰੂਪੇ।
ਉਹ ਰੂਪੇ।
ਹੈ ਨਹੀਂ ਪਿੱਛੇ।
ਅੱਛਾ ਵੀਰੇ, ਇੱਕ ਗਾਂ ਲਿਖੋ ਇੱਥੇ, ਇੱਕ ਗਾਂ ਦੇ ਕੇ ਜਾਓ।
ਗਾਂ ਲਿਖਦੇ ਖਾਲਸੇ ਵੀਰੇ, ਗਾਂ ਭੇਜੋ।
ਖਾਲਸਾ, ਇੱਕ ਗਾਂ ਭੇਜੋ।
ਇੱਕ ਉੱਧਰ ਭੇਜਣੀ ਹੈ, ਇੱਕ ਇੱਧਰ ਭੇਜੋ।
ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਆ।
ਬਹੁਤ ਬਖਸ਼ਿਸ਼।
ਭੈਣੇ, ਬਹੁਤ ਮਾੜਾ ਹੋਇਆ ਨਾ ਤੇ ਪਰ ਕੋਈ ਨਹੀਂ, ਪੰਜਾਬ ਖੜਾ ਤੁਹਾਡੇ ਨਾਲ।
ਰਾਤ ਮੰਨ ਲਓ ਜਦੋਂ ਧੱਕਾ ਹੋਣਾ ਹੋਵੇ, ਉਹ ਇਹਦੀ ਸਿਸਟਰ ਹੀ ਆ ਵਿਚਾਰੀ, ਉਹ ਵੀ ਇਹਦੀ ਸਕੀ ਸਿਸਟਰ ਆ ਜਿਨ੍ਹਾਂ ਦੇ ਪਰਮਾਤਮਾ ਨੇ ਧੱਕਾ ਕੀਤਾ।
ਅੱਛਾ ਅੱਛਾ।
ਜਿਨ੍ਹਾਂ ਦੇ ਆਪਾਂ ਘਰੇ ਗਏ ਨਾ, ਉਹ ਇਹਦੀ ਸਕੀ ਸਿਸਟਰ ਆ।
ਨਾ ਨਾ ਜੀ, ਕੋਈ ਗੱਲ ਨਹੀਂ ਬੀਬੀ, ਉਹਨਾਂ ਦੇ ਵੀ ਘਰੇ ਜਾ ਕੇ ਆਏ, ਉਹਨਾਂ ਦਾ ਵੀ ਸ਼ੁਰੂ ਕਰਵਾ ਕੇ ਆਏ ਆ ਜੀ।
ਨਹੀਂ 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 ਨਹੀਂ, ਜਿਨ੍ਹਾਂ ਦੇ ਆਪਾਂ ਪਹਿਲਾਂ ਗਏ ਸੀ।
ਹਾਂਜੀ ਹਾਂਜੀ,
ਜਿਨ੍ਹਾਂ ਦੇ ਪਹਿਲੇ ਪੈਸੇ ਦੇ ਕੇ ਆਏ ਹੋ ਤੁਸੀਂ।
ਜਿਨ੍ਹਾਂ ਦੇ ਤਿੰਨ ਤਿੰਨ ਮੁੰਡੇ
ਲੱਖ ਰੁਪਇਆ ਉਹ ਦੇ ਕੇ ਆਏ ਆ।
ਉੱਥੇ ਵੀ ਨਾ ਆਹੀ ਗੱਲ ਕਰਦਾ ਸੀ ਮੈਂ ਵੀ ਉਹ ਵੀ ਘਰੇ, ਉਹ ਵੀ ਪੈਸੇ ਫੜਾ ਗਏ ਆਪਾਂ, ਪਰ ਪੈਸੇ ਕੋਈ ਖੋਹ ਕੇ ਲੈ ਜੇ, ਕੁਛ ਲੈ ਜੇ, ਪਰ ਉਹ ਕਹਿੰਦੇ ਵੀ ਮੈਂ ਆਪ ਹੀ ਕਰਨਾ।
ਆਪ ਹੀ ਰੱਖਣੇ
ਤੁਹਾਨੂੰ ਮਾਤਾ ਬਸ ਥੋੜਾ ਧਿਆਨ ਰੱਖਿਓ, ਠੀਕ ਆ?
ਇਹਨਾਂ ਦੇ ਤੇ ਚਲੋ
ਵੀ ਆਪਾਂ ਹਾਂ ਫੈਮਿਲੀ ਲਾਗੇ ਬੰਨੇ ਹੈਗਾ। ਇਹ ਲੱਖ ਰੁਪਈਆ ਤਾਂ ਲਾ ਲਿਓ ਘਰ ਤੇ, ਇਹ 50,000 ਤੁਹਾਡਾ ਜੋ ਖਰਚਾ ਪਾਣੀ, ਇੱਕ ਨਾ ਦੁੱਧ ਵਾਸਤੇ ਤੁਹਾਨੂੰ ਗਾਂ ਦੇ ਕੇ ਚੱਲੇ ਆ, ਠੀਕ ਆ?
ਉਹ ਸਵੇਰੇ
ਤੇ ਪੱਠਿਆਂ ਪੁੱਠਿਆਂ ਦਾ ਹੈਗਾ ਨਾ ਜੁਗਾੜ ਸਾਰਾ?
ਕੋਈ ਨਹੀਂ, ਆਪੇ ਪੱਠਿਆਂ ਦਾ ਵੀ।
ਸਰਦਾਰ ਜੀ, ਕੋਈ ਲਾਗੇ ਬੰਨੇ ਜਿਹੜਾ
ਪੱਠਿਆਂ ਦਾ ਹੋ ਜਾਊਗਾ ਜੀ, ਪੱਠਿਆਂ ਦਾ ਹੋ ਜਾਊਗਾ, ਪੱਠਿਆਂ ਦਾ ਕਰ।
ਇਹ ਪਿੰਡ ਲਏ ਹੋਏ ਨੇ, ਅਸੀਂ ਪੂਰਾ ਖਿਆਲ ਰੱਖਾਂਗੇ।
ਬਾਬਾ ਜੀ ਉਹਨਾਂ ਨੇ 9 ਪਿੰਡ 12 ਪਿੰਡ ਅਡਾਪਟ ਕੀਤੇ ਆ।
ਹਾਂ, ਅਸੀਂ ਅਸੀਂ ਨਾਲ
ਬਾਬਾ ਜੀ ਹੈਗੇ ਆ, ਬਸ ਠੀਕ ਆ। ਠੀਕ ਆ ਜੀ, ਠੀਕ ਆ, ਆਜੋ ਮਾਤਾ। ਅਸੀਂ ਥੋੜਾ ਸਾਨੂੰ ਨਾ ਅਸੀਂ ਸਾਰੇ ਸਾਨੂੰ ਆਇਆ ਵੀ ਵੱਧ ਤੋਂ ਵੱਧ ਸਾਡਾ ਨੰਬਰ, ਹਾਂ।
ਸਾਡਾ ਨੰਬਰ ਤੁਹਾਡਾ ਆ ਗਿਆ। ਅਸੀਂ ਉਹ ਵੀ ਟਾਈ ਅਪ ਰੱਖਾਂਗੇ।
ਵੱਧ ਤੋਂ ਵੱਧ ਸਾਡਾ
ਠੀਕ ਹੈ ਭੈਣੇ। ਪਰਵਾਹ ਨਹੀਂ ਮਾਰਨੀ, ਖੜੇ ਆ ਤੇਰੇ ਨਾਲ, ਠੀਕ ਹੈ।
ਵੱਧ ਤੋਂ ਵੱਧ ਘਰ ਕੱਢ ਲਈਏ ਸਾਡਾ ਵੀ ਹਨਾ, ਤਾਂ ਕਰਕੇ।